ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? Back to my YouTube channel. ਤੇ ਬਈ ਅੱਜ ਦੀ ਵੀਡੀਓ ਦੇ ਵਿੱਚ ਬਈ ਜੀ ਆਪਾਂ ਚਾਰ ਕਬੂਤਰ ਉਡਾਉਣੇ ਆ, ਠੀਕ ਹੈ। ਤਿੰਨ ਕਬੂਤਰੀਆਂ, ਇੱਕ ਕਬੂਤਰ। ਕਬੂਤਰ ਜਿਹੜਾ ਹੈਗਾ ਉਹ ਆਪਣਾ ਸੁੱਕਾ ਵਾ, ਠੀਕ ਹੈ। ਤੇ ਜਿਹੜੀਆਂ ਆਪਣੀਆਂ ਤਿੰਨ ਕਬੂਤਰੀਆਂ ਉਹ ਪਾਣੀ ਤੇ ਆ, ਠੀਕ ਹੈ, ਉਹ ਵੀ ਤੁਹਾਨੂੰ ਦਿਖਾਉਣਾ। ਤੇ ਬਾਕੀ ਆਪਾਂ ਪਿੰਜਰੇ ਦੇ ਵਿੱਚ ਪਾ ਲਈਏ, ਠੀਕ ਹੈ, ਆਪਣੇ ਇਹਦੇ ਵਿੱਚ। ਤੇ ਜਿਹੜੀਆਂ ਆਪਣੀਆਂ ਦੂਸਰੀਆਂ ਕਬੂਤਰੀਆਂ ਤਿੰਨ ਆ, ਉਹਨਾਂ ਨੂੰ ਲਾ ਲਈਏ ਪਾਣੀ। ਤੇ ਜਿਹੜਾ ਆਪਣਾ ਕਬੂਤਰ ਆ, ਠੀਕ ਹੈ, ਉਹਨੂੰ ਆਪਾਂ ਸੁੱਕਾ ਹੀ ਉਡਾਉਣਾ। ਤੇ ਬਾਕੀ ਆਪਾਂ ਰਿਹਾਇਸ਼ ਦੇਖ ਲਈਏ ਉਹਦੇ ਅੰਦਰ ਕਿੰਨੀ ਕੀ ਹੈਗੀ ਆ, ਕਿੰਨੀ ਕੀ ਨਹੀਂ ਹੈਗੀ, ਠੀਕ ਹੈ। ਕਬੂਤਰ ਜਿਹੜਾ ਉਡਾਉਣਾ ਆਪਾਂ ਉਹ ਉੱਪਰ ਬੈਠਾ ਪਿਆ, ਨਹੀਂ ਨਹੀਂ, ਉੱਪਰ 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 ਉੱਪਰ, ਉਹ ਨੀਚੇ ਆ ਬੈਠਾ, ਠੀਕ ਹੈ। ਤੇ ਇਹਨੂੰ ਆਪਾਂ ਫੜਦੇ ਆ ਤੇ ਦੇਖਦੇ ਆ ਰਿਹਾਇਸ਼ ਕਿੰਨੀ ਕੀ ਇਹਦੇ ਅੰਦਰ। ਤੇ ਬਾਕੀ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਬਾਈ। ਤੇ ਫਿਰ ਕਰਦੇ ਆ ਵੀਡੀਓ ਨੂੰ ਸਟਾਰਟ ਤੇ ਇਹਨੂੰ ਫੜਦੇ ਆ ਤੇ ਦੇਖਦੇ ਆ ਰਿਹਾਇਸ਼ ਆਪਣੇ ਸਾਰੇ ਕਬੂਤਰਾਂ ਦੇ ਅੰਦਰ। ਫਿਰ ਲਾਉਣੇ ਆ ਪਾਣੀ ਤੇ ਫਿਰ ਉਡਾਉਣੇ ਆ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ। ਤੇ ਲਓ ਬਾਈ ਜੀ, ਜਿਹੜੀਆਂ ਆਪਣੀਆਂ ਕਬੂਤਰੀਆਂ ਸੀਗੀਆਂ, ਠੀਕ ਹੈ, ਰਿਹਾਇਸ਼ ਤਾਂ ਉਹਨਾਂ ਦੇ ਅੰਦਰ ਹੈ ਨੀ ਗੀ, ਠੀਕ ਹੈ। ਆਪਾਂ ਜਿਹੜੀਆਂ ਉਡਾਉਣੀਆਂ ਵਾ, ਇੱਕ ਤਾਂ ਆਪਣੀ ਆ ਬੈਠੀ ਤੇ ਕੋਈ ਝਾਲਰ ਵਾਲੀ ਉਹ ਬੈਠੀ, ਲਾਲ ਚੀਨੀ ਸਿਰ ਵਾਲੀ, ਇੱਕ ਆਹ ਉਡਾਉਣੀ ਆ, ਇੱਕ ਆਪਣਾ ਕਬੂਤਰ ਆ ਜਿਹੜਾ ਉਹ ਪਿੰਜਰੇ 'ਚ ਬੈਠਾ, ਠੀਕ ਹੈ, ਉਹਨੂੰ ਉਡਾਉਣਾ। ਚਾਰ ਉਡਾਉਣੇ, ਤਿੰਨ ਕਬੂਤਰੀਆਂ, ਇੱਕ ਕਬੂਤਰ, ਠੀਕ ਹੈ। ਤੇ ਰਿਹਾਇਸ਼ ਰੂਸ਼ ਤਾਂ ਹੈ ਨਹੀਂ ਸੀ ਇਹਨਾਂ ਦੇ ਅੰਦਰ। ਹੁਣ ਆਪਾਂ ਪਾਣੀ ਪੂਣੀ ਲਾਉਣੇ ਆ ਇਹਨਾਂ ਨੂੰ, ਇੱਕ ਦੋ ਮਿੰਟ ਰੈਸਟ ਕਰਾਉਣੇ ਆ, ਫਿਰ ਆਪਾਂ ਉਡਾਉਣੇ ਆ, ਠੀਕ ਹੈ। ਤੇ ਵੇਖੋ ਵੀਡੀਓ ਨੂੰ ਫਿਰ ਪੂਰਾ, ਫਿਰ ਲਾਉਣੇ ਆ ਪਾਣੀ ਪੂਣੀ ਆਪਾਂ, ਠੀਕ ਹੈ। ਜਿਹੜੀ ਪਹਿਲੀ ਕਬੂਤਰੀ ਫੜਾਂਗੇ ਆਪਾਂ ਆਪਣੀ ਕਾਲੀਆਂ ਅੱਖਾਂ ਦੀ, ਠੀਕ ਹੈ, ਆ ਬੈਠੀ। ਪਹਿਲਾਂ ਆਪਾਂ ਪਾਣੀ ਭਰ ਲਈਏ, ਇਹਨੂੰ ਅੱਜ ਦਸ ਕੁ ਐਮ ਐਲ ਲਾਉਣਾ, ਠੀਕ ਹੈ। ਤੇ ਇਹ ਤੋਂ ਬਾਅਦ ਦੇਖਦੇ ਹਾਂ ਆਪਾਂ ਖੁੱਡੇ ਸਾਫ਼ ਵੀ ਕਰ ਦਾਂਗੇ, ਠੀਕ ਹੈ, ਇਹਨਾਂ ਨੂੰ ਉਡਾ ਕੇ। ਫਿਰ ਆਪਾਂ ਵਿਹਲੇ ਬੈਠੇ ਰਵਾਂਗੇ ਨਾ, ਨਾਲੇ ਆਪਾਂ ਖੁੱਡੇ ਸਾਫ਼ ਕਰ ਲਾਂਗੇ, ਨਾਲੇ ਉੱਡੀ ਜਾਣਗੇ। ਤੇ ਦਸ ਸੀਸੀ ਕਬੂਤਰੀ ਪਹਿਲਾਂ ਚੈੱਕ ਕਰ ਲਓ। ਇੱਧਰ ਵੀ, ਇੱਧਰ ਵੀ, ਹਾਂ। ਤੇਰੀ ਵੀਡੀਓ ਵਾਇਰਲ ਕਰਾਉਣੀ ਹੈ, ਰੁਕ ਜਾ। ਤੇ ਬਈ ਕਬੂਤਰੀ ਬਹੁਤ ਸੋਹਣੀ ਉੱਡਣ ਲੱਗ ਗਈ ਸੀਗੀ, ਤਿੰਨ ਤਿੰਨ ਵਜੇ ਤੱਕ ਉੱਡਣ ਲੱਗ ਗਈ ਬਈ। ਇਹਦੇ ਅੰਦਰ ਗਰਮੀ ਪੈ ਗਈ ਕਬੂਤਰੀ। ਜਿਹੜੀ ਆਪਾਂ ਸਰਾਏ ਨਾਗਾ ਬਾਜੀ ਛੱਡੀ ਸੀ, ਉਹਦੇ ਨਾਲ ਕਬੂਤਰੀ ਉੱਡਦੀ ਹੁੰਦੀ ਸੀ, ਠੀਕ ਹੈ। ਉਹ ਕਬੂਤਰੀ ਹੈ ਨਹੀਂ, ਇਹਨਾਂ ਦੋਨਾਂ ਦਾ ਜੁੱਟ ਸੀਗਾ। ਤੇ ਹੁਣ ਉਹ ਕਬੂਤਰੀ ਤਾਂ ਲੱਭੀ ਨਹੀਂ ਯਾਰ। ਆਪਾਂ ਵੀਡੀਓ ਅੱਜ ਪਾ ਦੂੰਗਾ ਮੈਂ YouTube ਤੇ ਤੇ ਆਪਣੇ Instagram ਤੇ। ਜੇ ਤਾਂ ਕਿਸੇ ਵੀਰ ਭਰਾ ਕੋਲੇ ਹੋਈ, ਆਪਾਂ ਉਹਨੂੰ ਦੋ ਬੱਚੇ ਦੇ ਦਾਂਗੇ ਤੇ ਕਬੂਤਰੀ ਵਾਪਸ ਕਰਾ ਲਾਂਗੇ, ਠੀਕ ਹੈ। ਬਾਕੀ ਤਾਂ ਕਿੰਨੇ ਮੋੜਨੀ ਯਾਰ, ਇਹ ਤਾਂ ਪਤਾ ਹੀ ਹੈ ਸਾਰੇ ਵੀਰ ਭਰਾਵਾਂ ਨੂੰ। ਬਾਕੀ ਉਹਦੇ ਦੋ ਮੋਹਰਾਂ ਲੱਗੀਆਂ ਹੋਈਆਂ ਯਾਰ, ਠੀਕ ਹੈ। ਮਤਲਬ ਇੱਕ ਤਾਂ ਉਹਦੇ ਮਤਲਬ ਸਹੀ ਲੱਗੀ ਨਹੀਂ ਸੀ, ਇੱਕ ਸਹੀ ਲੱਗੀ ਆ, ਠੀਕ ਹੈ। ਅਗਲੇ ਕਹਿਣਗੇ ਦੋ ਬਾਜੀਆਂ ਛੱਡਿਆ ਆ। ਆਪਾਂ ਵੈਸੇ ਇੱਕ ਬਾਜੀ ਸਗਰਾ ਸਰਾਏ ਨਾਗਾ ਬਾਜੀ ਤੇ ਆਪਾਂ ਦੋ ਮੋਹਰਾਂ ਲਵਾ ਲਈਆਂ ਸੀ, ਇੱਕ ਸਹੀ ਨਹੀਂ ਲੱਗੀ ਸੀ, ਠੀਕ ਹੈ। ਅਗਲੇ ਕਹਿਣਗੇ ਦੋ ਮੋਹਰਾਂ ਵਾਲਾ ਕਬੂਤਰ ਆ, ਚੱਲ ਵਧੀਆ ਆਪਾਂ ਨਾ ਦਈਏ, ਹਨਾ। ਬਾਕੀ ਕੋਈ ਨਹੀਂ, ਮਾਂ ਪਿਓ ਬੈਠਾ ਯਾਰ ਉਹਨਾਂ ਦਾ, ਆਪਾਂ ਬੱਚੇ ਹੋਰ ਕਢਾ ਲਾਂਗੇ, ਠੀਕ ਹੈ।
ਬਾਕੀ ਯਾਰ ਉਹ ਬੱਚੇ ਦੇ ਨਾਲ ਦੀ ਰੀਸ ਨਹੀਂ ਹੁੰਦੀ ਜਿਹੜਾ ਇੱਕ ਵਾਰੀ ਨਿਕਲ ਜੇ, ਤੁਹਾਨੂੰ ਆਪ ਨੂੰ ਹੀ ਪਤਾ ਸਾਰੇ ਵੀਰ ਭਰਾਵਾਂ ਨੂੰ। ਤੇ ਰਾਤ ਆਪਾਂ ਇਹਨਾਂ ਨੂੰ ਬਦਾਮ ਬਦੂਮ ਜਦੋਂ ਮੁੰਡਿਆਂ ਨੇ ਪਾਏ ਸੀ ਹਨਾ ਕੱਲ, ਤੇ ਆਪਾਂ ਮਾੜੀ ਮੋਟੀ ਰਸ਼ ਰਹਿੰਦੀ ਸੀ, ਮਤਲਬ ਦੋ ਤਿੰਨ ਦਾਣੇ ਬਸ। ਆਪਾਂ ਰਾਤ ਨੂੰ ਪਾਣੀ ਦੇਤਾ ਸੀ ਇਹਨਾਂ ਨੂੰ ਤੇ ਸੁਬਾਹ ਨੂੰ ਸਾਫ਼ ਹੋ ਗਏ। ਆਹ ਕਬੂਤਰੀ ਨੂੰ ਆਪਾਂ ਦਸ ਸੀਸੀ ਲਾਇਆ, ਆਹ ਕਾਲੀਆਂ ਅੱਖਾਂ ਵਾਲੀ ਨੂੰ। ਇਹਨੂੰ ਆਪਾਂ ਲਾਉਣੇ ਆ ਵੀਹ ਸੀਸੀ। ਲਾਲ ਚੀਨੀ ਕਬੂਤਰੀ ਆ, ਠੀਕ ਹੈ। ਇਹ ਵੀ ਬਹੁਤ ਸੋਹਣਾ ਚੱਲੀ ਜਾਂਦੀ ਸੀਗੀ ਤੇ ਕਬੂਤਰ ਜ਼ਿਆਦਾ ਉੱਡਣ ਲੱਗ ਗਏ ਸੀਗੇ ਯਾਰ, ਬਦਾਮ ਪੂਰੇ ਨਹੀਂ ਆਏ ਆਪਾਂ ਆਪਣੇ ਤੋਂ, ਤੇ ਆਪਾਂ ਬੰਦ ਕਰ ਲਏ ਸੀ। ਹੁਣ ਆਪਾਂ ਫੇਰ ਕੱਢ ਲਿਆ, ਠੀਕ ਹੈ। ਜੱਪ ਤਾਂ ਇਹੀ ਹੈ, ਜੇ ਬਦਾਮ ਪੂਰੇ ਆ ਜਾਂਦੇ ਨਾ ਹੁਣ ਨੂੰ ਤਾਂ ਬੜਾ ਬੜਾ ਝੁੰਡ ਉੱਡਦਾ ਹੁੰਦਾ ਵਧੀਆ, ਦਸ ਵੀਹ ਕਬੂਤਰ ਉੱਡਣੇ ਸੀ ਆਪਣੇ। ਤੇ ਹੌਲੀ ਹੌਲੀ ਕੱਢੀ ਜਾਂਦੇ ਹਾਂ ਹੁਣ ਨੂੰ ਹਨਾ, ਜਿਵੇਂ ਆਹ ਸਹੀ ਚੱਲੀ ਜਾਣਗੇ, ਆਪਾਂ ਇਹਨਾਂ ਨੂੰ ਬਾਜੀ ਛੱਡ ਲਾਂਗੇ, ਇਸ ਤੋਂ ਬਾਅਦ ਇਹ ਰੋਕ ਲਾਂਗੇ। ਬਾਜੀ ਤੋਂ ਬਾਅਦ ਫਿਰ ਹੋਰ ਕਬੂਤਰ ਕੱਢਣੇ ਪੈਣਗੇ ਆਪਾਂ ਨੂੰ। ਆਹ ਸਿਸਟਮ ਕਰਦਾ ਹੁਣ ਮੈਂ। ਦੋ ਕਬੂਤਰ ਨੂੰ ਲੱਗ ਗਿਆ, ਇੱਕ ਕਬੂਤਰ ਰਹਿ ਗਿਆ ਟੂਸੇ ਬਗਲ ਵਾਲਾ, ਉਹ ਜਿਹੜਾ ਜਮਾਂ ਉੱਪਰ ਬੈਠਾ ਕੰਨੀ ਤੇ, ਠੀਕ ਹੈ, ਉਹਨੂੰ ਫੜਦੇ ਆ। ਇਹ ਹੈਗਾ ਚਿੱਟੀਆਂ ਦਾ ਲਾਲ ਚੀਨਾ, ਇਹਦੇ ਵੀ ਦਰਸ਼ਨ ਕਰਾ ਦਈਏ ਤੁਹਾਨੂੰ। ਆਹ ਲੋ ਕਰੋ ਫਿਰ, ਆਹ ਕਬੂਤਰ, ਠੀਕ ਹੈ। ਆਹ ਪੱਲਾ ਇਹਦਾ ਟੂਸਾ ਤੇ ਇੱਧਰਲੀ ਬਗਲ ਆ। ਐਤਕੀ ਪੱਥਰ ਡਾਈ ਨਾ ਯਾਰ ਮੈਂ ਪੋਟੇ ਤੇ ਲਾਉਂਦਾ ਸੀ ਪਹਿਲਾਂ, ਐਤਕੀ ਆਪਾਂ ਬਗਲਾਂ 'ਚ ਤੇ ਟੂਸੇ ਕੀਤੇ ਹੋਏ ਭੈੜੇ ਜਿਹੇ ਮੈਨੂੰ ਬਹੁਤ ਲੱਗੀ ਜਾਂਦੇ ਆ। ਤੇ ਅਗਲੀ ਵਾਰੀ ਤਾਂ ਬਈ ਆਪਾਂ ਉਹੀ ਕਰਾਂਗੇ, ਇਕੱਲੇ ਪੋਟੇ ਜਾਂ ਕੰਡ, ਠੀਕ ਹੈ। ਹੁਣ ਇਹਨੂੰ ਪਾਣੀ ਲਾਉਣੇ ਆ ਵੀਹ ਸੀਸੀ ਇਹਨੂੰ ਵੀ, ਤੇ ਦੋ ਮਿੰਟ ਰੈਸਟ ਕਰਾਉਣੇ ਆ, ਫਿਰ ਉਡਾਉਣੇ ਆ, ਠੀਕ ਹੈ। ਆਪਣਾ ਇੱਕ ਕਬੂਤਰ ਸੁੱਕਾ ਵਾ, ਉਹ ਜਿਹੜਾ ਆਪਾਂ ਬਾਹਰੋਂ ਪਿੰਜਰੇ ਦੇ ਵਿੱਚ ਰੱਖਿਆ ਹੋਇਆ। ਜਲਦੀ ਪਾਣੀ ਵੀ ਨਹੀਂ ਲੈਂਦੀ ਆ ਕਬੂਤਰੀ, ਬੜਾ ਬਈ ਉਹ ਕਰਦੀ। ਇੱਕ ਮਿੰਟ ਹੁਣ ਆਪਾਂ ਨੂੰ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ, ਠੀਕ ਹੈ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ ਬਾਈ ਜੀ, ਨਜ਼ਾਰਾ ਤਾਂ ਫੁੱਲ ਹੀ ਆਉਣ ਵਾਲਾ, ਠੀਕ ਹੈ। ਬਾਕੀ ਉਡਾਉਣੇ ਆ ਤਿੰਨ ਕਬੂਤਰੀਆਂ, ਇੱਕ ਕਬੂਤਰ, ਦੇਖਦੇ ਆ ਕਿਹੜਾ ਜਿੱਤਦਾ, ਠੀਕ ਹੈ। ਬਾਕੀ ਜੇ ਤਾਂ ਯਾਰ ਆਪਣੇ ਹੁੰਦੇ ਹੁੰਦੇ ਬਹਿ ਗਏ, ਠੀਕ ਹੈ, ਨਹੀਂ ਤੇ ਫਿਰ ਆਪਾਂ ਚੱਲਦੇ ਹਾਂ। ਟੈਂਪਰੇਚਰ ਵੀ ਬਾਈ ਜੀ ਪੈਂਤੀ ਛੱਤੀ ਹੋ ਚੱਲਿਆ ਸਵੇਰ ਤੋਂ ਹੀ। ਹਜੇ ਟਾਈਮ ਤੁਹਾਨੂੰ ਦਿਖਾਵਾਂ ਕਿੰਨਾ ਆ, ਹਜੇ ਤਾਂ ਸੱਤ ਵੀ ਨਹੀਂ ਵੱਜੇ ਬਾਈ, ਠੀਕ ਹੈ। ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ ਅੱਗੇ, ਤੇ ਇਹਨਾਂ ਨੂੰ ਦੋ ਮਿੰਟ ਰੈਸਟ ਕਰ ਲੈਣ ਦੋ, ਫਿਰ ਉਡਾਉਣੇ ਆ, ਠੀਕ ਹੈ। ਇੱਕ ਗੱਲ ਹੋਰ, ਆਪਣੀਆਂ ਕਬੂਤਰੀਆਂ ਹਜੇ ਆਪਾਂ ਅੱਧੇ ਕਬੂਤਰੀਆਂ ਵਾਲੀ ਸਾਈਡ ਕਰਤੀਆਂ, ਕਬੂਤਰੀਆਂ ਜ਼ਿਆਦੀਆਂ ਹੋ ਗਈਆਂ ਸੀ ਤੇ ਮਸਤ ਹੋ ਗਈਆਂ ਸੀਗੀਆਂ, ਉਹ ਐਵੇਂ ਖਰਾਬ ਕਰੀ ਜਾਂਦੀਆਂ ਸੀ। ਉਹ ਵੀ ਤੁਹਾਨੂੰ ਦਿਖਾ ਦਿੰਨਾ, ਜਿਹੜੀਆਂ ਕਬੂਤਰੀਆਂ ਆਪਣੀਆਂ ਮਸਤ ਹੋਈ ਜਾਂਦੀਆਂ ਸੀ ਹਨਾ, ਫਿਰ ਆਪਾਂ ਅਲੱਗ ਕਰਤੀਆਂ ਸੀਗੀਆਂ। ਇੱਕ ਤਾਂ ਆਪਣੀ ਆਹ ਬੈਠੀ ਕਬੂਤਰੀ, ਇਹ ਵੀ ਬਹੁਤ ਸੋਹਣਾ ਉੱਡਦੀ ਉੱਡਣ ਲੱਗ ਗਈ ਸੀਗੀ, ਠੀਕ ਹੈ, ਇਹਨੂੰ ਆਪਾਂ ਅਲੱਗ ਕਰਤਾ। ਇੱਕ ਜਿਹੜੀ ਆ ਸਾਤਿਆਂ ਵਾਲੀ ਬੈਠੀ ਆ, ਗੁਲਾਬੀ ਸਾਤੇ ਤੇ ਹਰੇ ਸਾਤੇ ਵਾਲੀ, ਇਹ ਦੋਨੋਂ ਮਸਤ ਸੀਗੀਆਂ। ਆਹ ਤਾਂ ਆਪਾਂ ਆਪ ਹੀ ਬੰਦ ਕੀਤੀਆਂ ਹੋਈਆਂ, ਆਹ ਡੱਬੀ ਕਬੂਤਰੀ ਤੇ ਆਹ ਬਗਲਾਂ ਵਾਲੀ, ਠੀਕ ਹੈ। ਇਹ ਤਾਂ ਤੁਹਾਨੂੰ ਆਪ ਹੀ ਕੀਤੀ, ਬਾਕੀ ਤੁਹਾਨੂੰ ਵੀਡੀਓ ਪਿਛਲੀਆਂ ਦੇਖੀਆਂ ਤੁਸੀਂ ਸਾਰੇ ਵੀਰ ਭਰਾਵਾਂ ਨੇ, ਪਤਾ ਹੀ ਹੈ ਤੁਹਾਨੂੰ, ਹਨਾ। ਚੱਲ ਮੈਂ ਕਿਹਾ ਇਹ ਵੀ ਦਿਖਾ ਦਈਏ ਆਪਾਂ ਹੁਣ ਜਿਹੜੇ ਆਪਾਂ ਅਲੱਗ ਕੀਤੇ ਆ। ਤੇ ਕੱਲ ਆਪਣਾ ਦੋਸਤ ਦੋ ਕਬੂਤਰ ਹੋਰ ਲੈ ਗਿਆ ਸੀਗਾ, ਜਿਹੜਾ ਥਰਾਜ ਵਾਲੇ ਦਾ ਮੁੰਡਾ, ਆਪਾਂ ਕੰਮ ਤੇ ਸੀਗੇ। ਮਗਰੋਂ ਉਹ ਕਹਿੰਦਾ ਯਾਰ ਮੈਂ ਤਾਂ ਕਬੂਤਰ ਲੈ ਕੇ ਦੋ ਦਿੱਤੇ ਆ, ਇੱਕ ਲਾਲ ਬਗਲਾਂ ਵਾਲੀ ਕਬੂਤਰੀ ਕਾਲੀ ਚੀਨੀ, ਇੱਕ ਡੰਡਿਆਂ ਵਾਲਾ ਕਾਲੀਆਂ ਅੱਖਾਂ ਦਾ, ਠੀਕ ਹੈ, ਉਹ ਦਿੱਤਾ, ਠੀਕ ਹੈ। ਹੁਣ ਦੇਖਦੇ ਆ ਵਾਪਸ ਆਊਗਾ ਇਹ ਤੇ ਨਹੀਂ ਆਉਂਦੇ ਆਪਣੇ ਕੋਲੇ। ਬਾਕੀ ਆਪਾਂ ਉਹਦੇ ਕੋਲੋਂ ਇੱਕ ਬੱਚਾ ਲੈ ਕੇ ਆਉਣਾ ਵਾ ਆਪਣਾ, ਉਹਦੇ ਪੈਰ 'ਚ ਪਾਈ ਠੱਲ, ਆਪਾਂ ਉਹੀ ਲੈ ਕੇ ਆਉਣਾ, ਹੋਰ ਨਹੀਂ ਕੋਈ ਲੈ ਕੇ ਆਉਣਾ। ਮੌਸਮ ਠੀਕ ਆ ਹਜੇ ਤਾਂ, ਤੇ ਉਡਾਉਣੇ ਆ ਬਸ ਆ ਹੋ ਜਾਣ ਦੋ, ਆ ਦਸ ਤੱਕ ਹੋ ਜਾਣ ਦੋ ਪੂਰਾ, ਠੀਕ ਹੈ, ਇੱਕ ਦੋ ਮਿੰਟ ਰਹਿੰਦਾ ਤੇ ਫਿਰ ਆਪਾਂ ਉਡਾਉਣੇ ਆ, ਠੀਕ ਹੈ, ਇੱਕ ਇੱਕ ਨੂੰ। ਤੇ ਮੈਂ ਕਹਿੰਦਾ ਉਹਨਾਂ ਨੂੰ ਕਬੂਤਰ ਉਡਾ ਦਈਏ, ਜ਼ਿਆਦਾ ਉੱਚਾ ਬਾਹਲਾ ਜਾਂਦਾ ਯਾਰ, ਇਹ ਨਾ ਜਲਦੀ ਆਉਂਦਾ ਹੀ ਨਹੀਂ। ਮੰਨ ਲਓ ਜਦੇ ਜਦੋਂ ਉਹਨੇ ਬਹਿਣਾ ਉਦੋਂ ਹੀ ਆਉਂਦਾ, ਉਵੇਂ ਨਹੀਂ ਇਹਨੇ ਆਉਣਾਗਾ। ਤੇ ਕਬੂਤਰਾਂ ਲਈ ਕਰੀ ਨਿਗਾਹ ਮਾਰ ਲਓ, ਬਾਕੀ ਮੈਨੂੰ ਕਮੈਂਟ 'ਚ ਦੱਸ ਦਿਓ ਹਾਂ ਵੀ ਕਿਵੇਂ ਦਾ ਲੱਗਾ। ਉੜਦਾ ਬਹੁਤ ਸੋਹਣਾ ਬਈ ਜੀ ਇਹ, ਠੀਕ ਹੈ। ਬਸ ਹੁਣ ਆ ਮੈਂ ਉਡਾਤਾ ਨਾ ਇਹਨੂੰ, ਇਹਨੇ ਉੱਚਾ ਲੱਗ ਜਾਣਾ। ਜਦੋਂ ਉਹਨੇ ਬਹਿਣਾ, ਭਲਾ ਅੱਧੇ ਘੰਟੇ ਨੂੰ ਬਹਿ ਜੇ, ਘੰਟੇ ਨੂੰ ਬਹਿ ਜੇ, ਦੋ ਘੰਟੇ ਨੂੰ ਬੈਠੇ, ਇਹਨੇ ਆਉਣਾ ਉਦੋਂ ਹੀ ਆ ਥੱਲੇ, ਉੱਚਾ ਲੱਗਾ ਹੀ ਰਹਿਣਾ ਬਸ। ਰੰਗ ਸ਼ੋਅ ਨਹੀਂ ਹੁੰਦਾ ਇੱਕ ਤਾਂ ਇਹਦਾ ਜਲਦੀ, ਤੇ ਮੈਂ ਕਹਿੰਦਾ ਨਾ ਇਹਦੇ ਪੱਲੇ ਰੰਗ ਦੰਗ ਜੇ ਬਾਜੀ ਬੂਜੀ ਛੱਡਣਾ ਹੋਇਆ, ਠੀਕ ਹੈ। ਤੇ ਬਾਕੀ ਬਸ ਹੋ ਚੱਲਿਆ, ਅੱਧਾ ਕੁ ਮਿੰਟ ਰਹਿ ਗਿਆ ਤੇ ਫਿਰ ਉਡਾਉਣੇ ਆ, ਠੀਕ ਹੈ। ਉਹਨੇ ਨੂੰ ਆਪਾਂ ਇਹਨੂੰ ਕੱਢ ਦਈਏ ਫਿਰ ਉਹਨੇ ਨੂੰ, ਠੀਕ ਹੈ। ਆ ਜਾ ਵੀ ਸ਼ੇਰਾ, ਤੈਨੂੰ ਉਡਾਈਏ ਤੇ ਅੱਜ ਵਧੀਆ ਉੱਡ ਕੇ ਦਿਖਾ ਦੀ, ਠੀਕ ਹੈ। ਤੇ ਜਿਹੜਾ ਤੈਨੂੰ ਬਾਜੀ ਛੱਡ ਲਈਏ ਅਸੀਂ। ਕੱਲ ਤੇ ਟਾਈਮ ਨੇ, ਓਏ ਪੱਲੇ ਖਰਾਬ ਹੋ ਗਏ, ਇੱਕ ਮਿੰਟ। ਕੱਲ ਤੇ ਨਾ ਟਾਈਮ ਨਾਲ ਹੀ ਬਹਿ ਗਿਆ ਸੀਗਾ, ਮਤਲਬ ਕੱਢਿਆ ਵਾਹਵਾ ਦਿਨਾਂ ਬਾਅਦ ਸੀਗਾ ਨਾ। ਲਓ ਜੀ, ਕਬੂਤਰ ਦੀ ਲੈਂਥ ਵੀ ਬਹੁਤ ਜ਼ਿਆਦੀ ਇਹਦੀ। ਚੱਲ ਮਾਂ ਬਾਬਾ ਮਿਹਰ ਕਰੇ, ਅੱਜ ਵਧੀਆ ਉੱਡ ਕੇ ਆਈ। ਕਬੂਤਰ ਤਾਂ ਉਡਾਤਾ, ਹੁਣ ਆਪਾਂ ਉਡਾਉਣੇ ਆ ਕਬੂਤਰੀਆਂ, ਠੀਕ ਹੈ। ਉਹ ਵੀ ਕੱਢਦੇ ਆ ਇੱਕ ਇੱਕ ਤੇ ਉਡਾਉਣੇ ਆ ਉਹਨਾਂ ਨੂੰ, ਠੀਕ ਹੈ। ਆ ਜਾਓ ਫਿਰ, ਆ ਜਾ ਬਈ ਕਾਲੀਆਂ ਅੱਖਾਂ ਦੀ ਏ, ਅੱਜ ਤੇਰਾ ਰਿਕਾਰਡ ਤੋੜਨਾ। ਪਹਿਲਾਂ ਤਾਂ ਪੈ ਗਈ ਸੀ ਗਰਮੀ, ਅੱਜ ਗਰਮੀ ਕੱਢ ਦੇ ਸਾਰੀ ਆਵਦੇ ਸਰੀਰ ਚੋਂ ਉੱਡ ਉੱਡ, ਠੀਕ ਹੈ। ਚੱਲ ਜਾਂਦੀ ਆ ਨਾ। ਲਓ ਦੂਜੀ, ਹੁਣ ਤੀਜੀ ਕਬੂਤਰੀ ਕਿਹੜੀ ਆਊਗੀ ਆਪਣੇ ਹੱਥ ਦੇ ਵਿੱਚ? ਆ ਜਾ ਬਈ, ਚਿੱਟੀਆਂ ਅੱਖਾਂ ਦੀ ਆਊਗੀ। ਤੈਨੂੰ ਕਰਾਉਣੇ ਆ ਦਰਸ਼ਨ ਅੱਜ, ਤੈਨੂੰ ਬੰਦ ਕਰ ਲਿਆ ਸੀ, ਐਤਕੀ ਤੈਨੂੰ ਖੋਲ ਕੇ ਵੇਖਣਾ ਕੀ ਕਰਦੀ ਆ ਤੂੰ, ਠੀਕ ਹੈ। ਚੱਲ ਤੂੰ ਵੀ ਚੱਲ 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 ਚੱਲ। ਆ ਲੋ ਬਈ, ਉਹ ਤਿੰਨੇ ਉੱਪਰ, ਇੱਕ ਆਹ, ਇੱਕ ਆਪਣੀ ਕਬੂਤਰੀ ਰਹਿ ਗਈ। ਝਾਲਰ ਵਾਲੀ ਲਾਲ ਚੀਨੀ, ਉਹ ਬੈਠੀ ਆਪਣੀ ਸ਼ੇਰਨੀ ਆ।
ਠੀਕ ਹੈ। ਆਹ ਦੇਖ ਲਓ, ਹੁਣ ਇਹਨੂੰ ਵੀ ਉਡਾਉਣੇ ਆ। ਇਹ ਤੋਂ ਬਾਅਦ ਯਾਰ ਕਬੂਤਰ ਉਡਾ ਕੇ ਨਾ ਮੈਂ ਯਾਰ ਮੁੰਡੇ ਨੂੰ ਲੈ ਆਵਾਂ ਪਿੰਡੋਂ, ਠੀਕ ਹੈ। ਆਪਣੇ ਦੋਸਤ ਨੇ ਜਾਣਾ ਕੰਮ ਤੇ, ਘਰੇ ਮੋਟਰਸਾਈਕਲ ਹੈ ਨਹੀਂ, ਉਹਦੇ ਭਰਾ ਹੁਣੀ ਗਏ ਆ ਬਾਜੀ ਤੇ, ਠੀਕ ਹੈ। ਤੇ ਫਿਰ ਉਹ ਯਾਰ ਉਹਦੇ ਕੋਲ ਮੋਟਰਸਾਈਕਲ ਹੈ ਨਹੀਂਗਾ, ਫਿਰ ਕੰਮ ਤੇ ਜਾਊਗਾ ਸਦਿਆਂ, ਤੇ ਉਹ ਤੋਂ ਬਾਅਦ ਜਲਦੀ ਆ ਜਾਊਗਾ, ਫਿਰ ਆਪਣੇ ਕਬੂਤਰ ਦੇਖ ਲੂਗਾ, ਠੀਕ ਆ, ਆਣ ਕੇ। ਤੇ ਆਪਾਂ ਉਹਨੂੰ ਇੱਕ ਵਾਰੀ ਕੰਮ ਤੇ ਛੱਡ ਆਈਏ, ਇਹ ਤੋਂ ਬਾਅਦ ਟਾਈਮ ਨਾਲ ਹੀ ਆ ਜਾਣਾ ਦਸ ਸਾਢੇ ਦਸ ਹੀ। ਉਹਨਾਂ ਨੂੰ ਤਾਂ ਆਪਣੇ ਕਬੂਤਰ ਉੱਡਦੇ ਹੁੰਦੇ ਹਨਾ, ਆਣ ਕੇ ਤਾਰ ਤੂਰ ਲੈਂਦਾ ਫਿਰ ਉਹ, ਠੀਕ ਹੈ। ਪਿੰਡ ਚੱਲਦੇ ਆ, ਮੁੰਡੇ ਨੂੰ ਲੈ ਕੇ ਆਉਣੇ ਆ, ਜੇ ਤਾਂ ਉੱਤੇ ਆ ਜਾਊਗਾ ਫਿਰ ਤੁਹਾਨੂੰ ਦਰਸ਼ਨ ਕਰਾ ਦਾਂਗੇ ਮੁੰਡੇ ਦੇ। ਤੇ ਬਾਕੀ ਕਬੂਤਰ ਹੋ ਗਏ ਆਪਣੇ ਤਿੰਨ ਉੱਚੇ। ਆ ਥੋੜੀ ਝਾਲਰ ਵਾਲੀ ਥੋੜੀ ਨੀਵੀਂ ਫਿਰਦੀ, ਇਹਨੂੰ ਐ ਮੈਂ ਕੱਲੀ ਫਿਰਦੀ ਆ, ਆ ਗਈ, ਹੌਲੀ ਹੌਲੀ ਨਾਲ ਰਲੂਗੀ। ਬਾਕੀ ਤਾਂ ਉਹ ਤਿੰਨੇ ਫਿਰਦੇ ਪਏ ਆ, ਠੀਕ ਹੈ। ਤੇ ਛਤਰੀ ਜਿਹੜੀ ਆ ਲਾ ਕੇ ਆਪਾਂ ਇੱਥੇ ਲਾ ਦੇਣੀ ਆ। ਤੇ ਪਹਿਲਾਂ ਆਪਾਂ ਮੁੰਡੇ ਨੂੰ ਲੈ ਆਈਏ। ਵੀਡੀਓ ਦੇ ਨਾਲ ਬਣੇ ਰਹੋ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਕਰ ਲਓ, ਤੇ ਜਿਹੜੇ ਵੀਰ ਭਰਾਵਾਂ ਨੇ ਅਗਲੀਆਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਜਰੂਰ ਦੇਖ ਲਿਓ, ਠੀਕ ਹੈ। ਅਗਲੀ ਤਾਂ ਮੰਨ ਲਾ ਹੋਣੀ ਆਊਗੀ, ਠੀਕ ਹੈ। ਪਿਛਲੀਆਂ ਤਿੰਨ ਦੋ ਵੀਡੀਓ ਬਾਈ ਬਹੁਤ ਘੈਂਟ ਬਣੀਆਂ ਹੋਈਆਂ, ਵੇਖਿਓ ਜਰੂਰ ਜਾ ਕੇ, ਠੀਕ ਹੈ। ਆਨੰਦ ਪੂਰਾ ਆਊਗਾ ਤੁਹਾਨੂੰ, ਇੱਕ ਬਾਜੀ ਵਾਲੀ ਆ, ਠੀਕ ਹੈ। ਤੇ ਬਾਕੀ ਆਪਾਂ ਹੋਰ ਵੀਡੀਓ ਬਣਾਉਂਦੇ ਰਹਿੰਦੇ ਆ, ਠੀਕ ਹੈ। ਹੋਰ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰਿਓ। ਤੇ ਫਿਰ ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ।
ਉਹ ਬਾਈ ਜੀ, ਨਾਲੇ ਤਾਂ ਆਪਾਂ ਬਈ ਆ ਕੱਢ ਕੇ ਨੀਲਾ ਮੈਟ ਤੇ ਆਪਾਂ ਬੋਰੀਆਂ ਵਿਛਾਤੀਆਂ ਆਪਣੇ ਗੋਲ ਪਿੰਜਰੇ ਦੇ ਵਿੱਚ ਵੀ ਤੇ ਇਹਦੇ ਵਿੱਚ, ਤੇ ਤਿੰਨ ਖਾਨੇ ਆਪਾਂ ਬਣਾਤੇ ਆ, ਠੀਕ ਹੈ। ਜਿਹੜੇ ਹੁਣ ਉੱਡ ਕੇ ਆਉਣਗੇ ਇਹਦੇ ਵਿੱਚ ਰੱਖਾਂਗੇ। ਗਿੱਲੇ ਹੈਗੇ ਆ ਮਾੜੇ ਮਾੜੇ, ਆਪਾਂ ਰਾਤ ਭਿਉਂਈ ਸੀਗੀ, ਠੀਕ ਹੈ। ਤੇ ਹੁਣ ਇਹ ਸੈੱਟ ਰਹਿਣਗੇ, ਨਾਲੇ ਉੱਡ ਕੇ ਆਉਣਗੇ ਹਨਾ। ਮਾੜੀ ਜਿਹੀ ਠੰਡੀ ਹੁੰਦੀ ਹੈ, ਪਾਣੀ ਪਾ ਦਾਂਗੇ ਤੇ ਮਾੜਾ ਜਿਹਾ ਹੋਰ ਛਿਣਕ ਦਾਂਗੇ, ਠੰਡੀ ਠੰਡੀ ਰਹੂਗੀ, ਠੀਕ ਹੈ। ਬਾਕੀ ਇੱਧਰੋਂ ਆਪਾਂ ਪੱਖਾ ਲਾ ਦਾਂਗੇ। ਤੇ ਬਾਕੀ ਦੇਖ ਕੇ ਉਹਨੇ ਕਬੂਤਰ ਹਾਂ ਵੀ ਉੱਡੀ ਜਾਂਦੇ ਆ ਤੇ ਨਹੀਂ। ਤੇ ਆਪਾਂ ਮੁੰਡੇ ਨੂੰ ਕੰਮ ਤੇ ਵੀ ਛੱਡ ਆਏ ਸੀਗੇ, ਠੀਕ ਹੈ। ਤੇ ਹੁਣ ਆਪਾਂ ਪਾਣੀ ਮਾੜਾ ਜਿਹਾ ਛਿਣਕ ਦਿੰਦੇ ਹਾਂ, ਉਹਨਾਂ ਨੂੰ ਸੈੱਟ ਹੋ ਜਾਊਗਾ ਜਿੰਨੇ ਨੂੰ ਆਪਣੇ ਕਬੂਤਰ ਉੱਡ ਕੇ ਆਉਣਗੇ। ਤੇ ਬਾਕੀ ਹੁਣ ਦਿਖਾਉਣੇ ਆਪਾਂ ਤੁਹਾਨੂੰ ਉੱਪਰ ਜਾ ਕੇ ਕਬੂਤਰ ਕਿੰਨੇ ਕੁ ਉੱਚੇ ਲੱਗੇ ਆ, ਕਿੰਨੇ ਕੁ ਨੀਵੇਂ ਆ, ਠੀਕ ਹੈ। ਫਿਰਦੇ ਪਏ ਕਬੂਤਰ ਆਪਣੇ, ਠੀਕ ਹੈ। ਦੋ ਆ ਫਿਰਦੇ ਆ, ਟੂਸੇ ਵਾਲਾ ਫਿਰਦਾ ਪਿਆ ਤੇ ਇੱਕ ਆਪਣੀ ਝਾਲਰ ਵਾਲੀ ਆ ਫਿਰਦੀ ਪਈ, ਠੀਕ ਹੈ। ਆ ਫਿਰਦੀ ਪਈ ਆ, ਹੁਣ ਹੋ ਗਏ ਫੇਰ ਇਕੱਠੇ, ਇੱਕ ਆ ਫਿਰਦਾ, ਠੀਕ ਹੈ।
ਤੇ ਬਾਕੀ ਆਪਾਂ ਜਿਹੜੇ ਕਬੂਤਰ ਆਪਾਂ ਬਾਹਰ ਕੱਢਣੇ ਆ, ਹਜੇ ਆਪਣੇ ਰਹਿੰਦੇ ਆ, ਠੀਕ ਹੈ, ਆਪਾਂ ਉਹ ਦਿਖਾਉਣੇ ਆ ਤੇ ਫਿਰ ਦੇਖਦੇ ਆ ਉਹਨਾਂ ਨੂੰ ਕਦੋਂ ਕੱਢੀਏ ਕਦੋਂ ਨਾ ਕੱਢੀਏ, ਹਨਾ। ਕਿਉਂਕਿ ਹਜੇ ਯਾਰ ਕਬੂਤਰ ਇਹ ਵੀ ਚਾਰ ਉੱਡੀ ਜਾਂਦੇ ਆ, ਆਪਣੇ ਕੋਲ ਇੱਕ ਤਾਂ ਟਾਈਮ ਹੈ ਨਹੀਂ ਬਾਹਰ ਕੱਢਣ ਵਾਸਤੇ, ਹਨਾ। ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਜਿਹੜੇ ਜਿਹੜੇ ਆਪਣੇ ਕਬੂਤਰ ਉਡਾਉਣ ਵਾਲੇ ਆ, ਠੀਕ ਹੈ। ਇੱਕ ਤਾਂ ਆਪਣੇ ਕੋਲੇ ਬੈਠਾ ਹੋਇਆ ਵਾ ਆਹ ਵਾਲਾ।
ਆ ਜਿਹੜਾ ਜਿਹੜਾ ਪਰਾਂ ਆ ਫਿਰਦਾ ਆ ਗਿਆ, ਠੀਕ ਹੈ। ਇੱਕ ਆਪਣੇ ਕੋਲੇ ਬੈਠਾ ਵਾ ਆਹ ਵਾਲਾ ਚਿੱਟੀਆਂ ਅੱਖਾਂ ਦਾ, ਦੋ, ਤੀਜਾ ਬੈਠਾ ਆਹ ਵਾਲਾ ਇੱਕ ਲੱਤ ਵਾਲਾ, ਤਿੰਨ, ਚੌਥਾ ਆ ਬੈਠਾ ਮੌਜਾ ਆਪਣਾ, ਠੀਕ ਹੈ। ਤੇ ਜੇ ਆਪਾਂ ਹੋਰ ਉਡਾਉਣਾ ਵਾ, ਇੱਕ ਆਪਣਾ ਆ ਬੈਠਾ, ਜੇ ਆਪਾਂ ਅਗਲੀ ਵਾਰੀ ਉਡਾਉਣਾ ਫਿਰ ਫਿਰ ਇੱਕ ਉਹ ਬੈਠਾ ਜਿਹੜਾ ਪਿੱਛੇ ਬੈਠਾ, ਠੀਕ ਹੈ। ਇਹ ਮਤਲਬ ਥੋੜੇ ਜਿਹੇ ਵੱਡੇ ਕਬੂਤਰ ਆ, ਠੀਕ ਹੈ, ਫੜੇ ਹੋਏ ਆ, ਇਹ ਤਾਂ ਨਹੀਂ ਹਜੇ ਉਡਾਉਂਦਾ। ਬਾਕੀ ਜੇ ਚਾਂਸ ਨਾ ਮਿਲਿਆ ਫਿਰ ਆਪਾਂ ਕੱਢ ਸਕਦੇ, ਮੰਨ ਲਓ ਆਪਾਂ ਨੂੰ ਇਹਨਾਂ ਚੋਂ ਕੋਈ ਤਕਲੀਫ ਆਉਂਦੀ ਕਬੂਤਰਾਂ ਨੂੰ, ਫਿਰ ਆਪਾਂ ਕੱਢ ਸਕਦੇ ਇੱਕ ਇਹਨੂੰ, ਇੱਕ ਜਿਹੜਾ ਪਿੱਛੇ ਬੈਠਾ, ਠੀਕ ਹੈ। ਜਿਹੜੀਆਂ ਆਪਣੀਆਂ ਕਬੂਤਰੀਆਂ, ਤੁਹਾਨੂੰ ਕਬੂਤਰੀਆਂ ਵੀ ਦਿਖਾ ਦਿੰਦਾ ਇੱਕ ਵਾਰੀ, ਕਿਹੜੀਆਂ ਕਿਹੜੀਆਂ ਆਪਣੀਆਂ ਕੱਢਣ ਵਾਲੀਆਂ ਹਜੇ ਰਹਿੰਦੀਆਂ, ਠੀਕ ਹੈ। ਇੱਕ ਮਿੰਟ, ਆ ਇੱਧਰ ਹੀ ਬੈਠੀਆਂ ਆ। ਆਹ ਕਬੂਤਰੀਆਂ ਆਪਾਂ ਉਡਾਈਆਂ ਹੋਈਆਂ, ਅੱਜ ਬੰਦ ਕੀਤੀਆਂ ਹੋਈਆਂ ਆਹ ਵਾਲੀਆਂ, ਤੇ ਆਹ ਉੱਪਰ ਵਾਲੀ ਕਬੂਤਰੀ ਆਹ ਵਾਲੀ, ਠੀਕ ਹੈ। ਉੱਡਦੀ ਬਹੁਤ ਸੋਹਣੀ ਆ ਇਹ ਵੀ। ਬਾਕੀ ਨਾ ਹੀ ਆਪਾਂ ਮੋ ਆਹ ਡੱਕਿਆਂ ਵਾਲੀ ਕੱਢੀ ਆ ਕਾਲੀ ਚੀਨੀ, ਨਾ ਹੀ ਆਪਾਂ ਉੱਪਰਲੀ ਕਾਲੀਆਂ ਅੱਖਾਂ ਦੀ ਕੱਢੀ ਆ, ਨਾ ਹੀ ਆ ਖੱਟੀਆਂ ਅੱਖਾਂ ਦੀ ਕਬੂਤਰੀ ਕੱਢੀ ਆ, ਡੰਡੇ ਵਾਲੀ ਤੇ ਬੇ- ਆਪਣੀ ਟੌਰੀ, ਉਹ ਟੌਰੀ ਵਾਲੀ, ਡੰਡਾ ਹੀ ਆ ਉਹਦੀ ਮਤਲਬ ਵਿੱਠ ਦੇ ਵਿੱਚ, ਹਨਾ, ਜ਼ਿਆਦਾ ਟੌਰੀ ਕਹਿ ਕੂ ਦਈਦਾ ਯਾਰ, ਬਾਕੀ ਹੁੰਦਾ ਤਾਂ ਡੰਡਾ ਹੀ ਆ, ਠੀਕ ਹੈ। ਤੇ ਬਾਕੀ ਜਿਹੜੀਆਂ ਆਪਾਂ ਕਬੂਤਰੀਆਂ ਇੱਧਰ ਆ, ਇਹਨਾਂ ਦੇ ਵਿੱਚੋਂ ਤਾਂ ਤੁਹਾਨੂੰ ਪਤਾ ਯਾਰ ਆਪਾਂ ਤੀਜੇ ਖੁੱਡੇ ਦੇ ਵਿੱਚ ਜਿਹੜੀਆਂ ਬੰਦ ਕੀਤੀਆਂ ਉਹ ਆ। ਬਾਕੀ ਆਪਾਂ ਦੋ ਕਬੂਤਰੀਆਂ ਤੁਹਾਨੂੰ ਪਹਿਲਾਂ ਦਿਖਾਈ ਦਿੱਤੀਆਂ, ਹੋਰ ਤਾਂ ਆਪਾਂ ਕੱਢਣੀ ਨਹੀਂ। ਜੇ ਕੱਢਣੀਆਂ ਪਈਆਂ ਵੀ ਫਿਰ ਇਹਨਾਂ ਚੋਂ ਆਪਾਂ ਇੱਕ ਅੱਧੀ ਕੱਢਾਂਗੇ। ਇੱਕ ਆ ਬੈਠੀ ਆਪਣੀ, ਠੀਕ ਹੈ, ਇੱਕ ਹੋਰ ਬੈਠੀ ਹੋਊਗੀ ਇੱਥੇ ਕਿਤੇ ਯਾਰ ਆਪਣੀ ਆ ਕਾਲੀ ਚੀਨੀ। ਕਾਲੀ ਚੀਨੀ ਤੋਂ ਬਾਅਦ ਆਊਗੀ ਇੱਥੇ ਕਾਲੀਆਂ ਅੱਖਾਂ ਦੀ ਕਬੂਤਰੀ ਬੈਠੀ ਆ, ਆ ਬੈਠੀ, ਜਿਹਦੇ ਠੱਲ ਪਾਈ ਆ, ਠੀਕ ਹੈ। ਇੱਕ ਉਹ ਜਿਹੜੀ ਪਿੱਛੇ ਘੂੰ ਘੂੰ ਕਰੀ ਜਾਂਦੀ ਆ, ਇੱਕ ਜਿਹੜੀ ਉੱਪਰ ਚਿੱਟੀਆਂ ਦੀ ਬੈਠੀ ਹੋਈ ਆ, ਇੱਕ ਬਰੜੀ ਆ ਉਹ ਬੈਠੀ ਆ, ਠੀਕ ਹੈ, ਆਹ ਵਾਲੀ ਚਿੱਟੀ ਕਾਲੀ ਦੀ। ਬਸ ਇੰਨੇ ਆਪਾਂ ਉਡਾ ਸਕਦੇ ਆ, ਆਪਣੇ ਇੰਨੇ ਕਬੂਤਰ ਹੈਗੇ ਆ ਉਡਾਉਣ ਵਾਲੇ, ਤੀਹ ਕੁ ਹੈਗੇ ਆ ਮੰਨ ਲਓ, ਠੀਕ ਹੈ। ਬਾਕੀ ਆਪਣਾ ਟਾਈਮ ਨਹੀਂ ਲੱਗਦਾ ਯਾਰ, ਹੋਰ ਨਹੀਂ ਕੋਈ ਚੱਕਰ। ਜੇ ਐਤਕੀ ਨਾ ਟਾਈਮ ਲੱਗਿਆ, ਬਾਬਾ ਅਗਲੀ ਵਾਰੀ ਮਿਹਰ ਪੂਰੀ ਕਰ ਦੇ। ਅਗਲੀ ਵਾਰੀ ਆਪਾਂ ਬਈ ਤਿੰਨ ਮਹੀਨੇ ਪਹਿਲਾਂ ਹੀ ਹਟ ਜਾ ਕਰਨਾ ਤੇ ਆਪਦੇ ਜਾਨਵਰਾਂ ਨਾਲ ਰਹਿ ਪੈਣਾ। ਤੇ ਆਪਣੇ ਆਹ ਚਾਰੇ ਕਬੂਤਰ ਹੁਣ ਉੱਡੀ ਜਾਂਦੇ ਆ, ਵਧੀਆ ਕਬੂਤਰ ਐਤਕੀ। ਪਿਛਲੀ ਵਾਰ ਬਈ ਆਪਣੇ ਕਬੂਤਰ ਉੱਡਦੇ ਸੀ ਦਸ, ਬਾਰਾਂ, ਗਿਆਰਾਂ, ਹੁਣ ਆਪਣੇ ਕਬੂਤਰ ਤਿੰਨ ਵਜੇ ਤੱਕ ਜਾਂਦੇ ਪਏ ਆ ਪੂਰੀ ਗਰਮੀ ਦੇ ਵਿੱਚ। ਆਹ ਫਿਰਦੇ ਪਏ, ਠੀਕ ਹੈ, ਆਹ ਫਿਰਦੇ ਪਏ ਚਾਰੋਂ। ਤੇ ਅਗਲੀ ਵਾਰੀ ਮੈਂ ਆਪ ਘਰੇ ਰਹਿ ਕੇ ਖੁਦ ਉਡਾਇਆ ਕਰੂੰਗਾ, ਠੀਕ ਹੈ। ਫੇਰ ਦੇਖਦੇ ਕੀ ਰਿਸਪੌਂਸ ਦਿੰਦੇ ਆ ਆਪਾਂ ਨੂੰ, ਹਨਾ। ਤੇ ਬਾਕੀ ਸਾਰੇ ਵੀਰ ਭਰਾ ਵੀਡੀਓ ਨੂੰ, ਜਿਹੜੇ ਵੀਰ ਭਰਾ ਆਪਣੀ ਐਂਡ ਤੱਕ ਵੇਖਦੇ ਆ, ਉਹਨਾਂ ਦਾ ਬਈ ਦਿਲੋਂ ਧੰਨਵਾਦ ਆ। ਸਾਰੇ ਵੀਰ ਭਰਾਵਾਂ ਨੂੰ ਲਵ you, ਹਨਾ ਬਈ। ਤੇ ਬਾਕੀ ਬਾਈ ਜੀ ਆਪਾਂ ਹੋਰ ਵੀਡੀਓ ਦੇ ਵਿੱਚ ਮਿਲਾਂਗੇ, ਕਿਉਂਕਿ ਜ਼ਿਆਦੀ ਵੀਡੀਓ ਇੱਕ ਤਾਂ ਲੰਮੀ ਨਾ ਹੋ ਜੇ। ਤੇ ਬਾਕੀ ਇੱਕ ਆਪਾਂ ਜਾਣਾ ਕੰਮ ਤੇ ਆ, ਮੈਂ ਥੋੜਾ ਜਿਹਾ ਡੈਡੀ ਨਾਲ ਕੰਮ ਕਰਨ ਲੱਗ ਗਿਆ ਸੀ ਥੋੜਾ ਜਿਹਾ। ਤੇ ਕਬੂਤਰਾਂ ਦੇ ਆਪਾਂ ਮੈਟ ਵੀ ਕੱਟੇ ਸੀ ਥੋੜੇ ਜਿਹੇ, ਮਤਲਬ ਹੈ ਤਾਂ ਬੋਰੀਆਂ ਹੀ ਆ, ਇੱਕ ਹਿਸਾਬ ਦੇ ਮੈਟ ਹੀ ਕਹਿ ਸਕਦੇ ਆ ਆਪਾਂ, ਹਨਾ।
ਹੁਣ ਜਿਹੜੇ ਆ ਉੱਡ ਕੇ ਜਾਣਗੇ, ਠੀਕ ਹੈ, ਇਹ ਉਹਨਾਂ ਵਾਸਤੇ ਆ। ਇਹ ਹੁਣ ਬੈਠਣਗੇ ਜਦੋਂ ਵੀ ਮੰਨ ਲਓ ਅੱਧਾ ਘੰਟਾ ਹੋ ਜੇ, ਭਲਾ ਹੋਰ ਦਸਾਂ ਮਿੰਟਾਂ ਨੂੰ ਬੈਠ ਜਾਣ, ਹਨਾ। ਇਹਨਾਂ ਨੂੰ ਆਪਾਂ ਹੇਠਾਂ ਲੈ ਜਾਂਗੇ ਦਸਾਂ ਵੀਹਾਂ ਮਿੰਟਾਂ ਬਾਅਦ, ਜੋ ਵੀ ਪੰਦਰਾਂ ਮਿੰਟਾਂ ਬਾਅਦ ਪਾਣੀ ਪੂਣੀ ਪਿਆਉਣਾ, ਹਨਾ, ਪਿਆ ਪਿਊ ਕੇ ਇਹਦੇ ਬਾਅਦ ਬਦਾਮ ਪਾ ਕੇ, ਕਣਕ ਪਾ ਕੇ ਭਿਉਂਤੀ ਹੋਈ ਆਪਣੇ ਕੋਲੇ, ਠੀਕ ਹੈ, ਉਹ ਸਾਰਾ ਕੁਛ ਇਹਨਾਂ ਨੂੰ ਖਵਾ ਕੇ ਵੀ ਹੇਠਾਂ ਰਹਿਣਗੇ। ਜਦੋਂ ਆਪਣੇ ਉੱਪਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪੈ ਗਿਆ, ਉਹ ਟਰੇਆਂ ਬਾਹਰ ਕੱਢ ਦਾਂਗੇ, ਫਿਰ ਇਹਨਾਂ ਨੂੰ ਉੱਪਰ ਛੱਡ ਦਾਂਗੇ ਚਾਰ ਚਾਰ ਸਾਢੇ ਚਾਰ, ਹਨਾ, ਜਦੋਂ ਵੀ। ਤੇ ਬਾਕੀ ਇਹ ਦੇਖਦੇ ਹੁਣ ਕਦੋਂ ਆਉਂਦੇ ਆ ਕਦੋਂ ਨਹੀਂ। ਐਤਵਾਰ ਤੁਹਾਨੂੰ ਬਈ ਇਹਨਾਂ ਦੀ ਫੁੱਲ ਵੀਡੀਓ ਆਊਗੀ, ਹਾਂ ਵੀ ਇੰਨਾ ਟਾਈਮ ਉੱਡਦੇ, ਇੰਨਾ ਟਾਈਮ ਨਹੀਂ ਉੱਡਦੇ। ਉਹ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਓ, ਠੀਕ ਹੈ ਸਾਰੇ ਵੀਰ ਭਰਾ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਬਈ ਸਾਰੇ ਵੀਰ ਭਰਾ, ਟਾਟਾ ਬਾਈ ਬਾਈ ਜੀ।